ਇੱਥੇ ਸਰਕਾਰ ਭਗਵੰਤ ਮਾਨ ਤੇ ਰਨ ਨਹੀਂ ਕਰ ਰਹੇ, ਇੱਥੇ ਤੇ ਗੈਂਗਸਟਰਸ ਰਨ ਕਰ ਰਹੇ ਨੇ। ਫਿਰੌਤੀਆਂ ਦਾ ਦੌਰ, ਗੈਂਗਸਟਰਸ ਦਾ ਦੌਰ, ਡਰੱਗਸ ਦਾ ਦੌਰ, ਇਲੀਗਲ ਮਾਈਨਿੰਗ ਦਾ ਦੌਰ। ਸਰਕਾਰ ਨੂੰ ਵੀਹ ਮਹੀਨਿਆਂ ਬਾਅਦ ਪਤਾ ਲੱਗਾ ਕਿ ਇੱਕ ਮਹਿਕਮਾ ਜਿਹੜਾ ਸੀ ਉਹ ਐਗਜ਼ਿਸਟ ਹੀ ਨਹੀਂ ਕਰਦਾ। ਮੰਤਰੀ ਸਾਹਿਬ ਮੁੱਛਾਂ ਨੂੰ ਤਾ ਦੇ ਕੇ ਰੋਜ਼ ਨਵੀਂ ਤੋਂ ਨਵੀਂ ਡਿਸ਼ ਨੂੰ ਤੜਕਾ ਲਗਾਉਂਦੇ ਰਹੇ। ਵੀਹ ਮਹੀਨਿਆਂ ਬਾਅਦ ਪਤਾ ਲੱਗਾ ਇਹਨਾਂ ਕੋਲ ਤਾਂ ਮਹਿਕਮਾ ਹੀ ਹੈ ਨਹੀਂ। ਚੀਫ ਮਿਨਿਸਟਰ ਧੋਖਾ ਕਰ ਰਿਹਾ ਪੰਜਾਬ ਨੂੰ, ਕਿਉਂਕਿ ਇਹਦੇ ਹੱਥ ਦੇ ਵਿੱਚ ਤਾਂ ਕੋਈ ਚੀਜ਼ ਹੀ ਹੈ ਨਹੀਂ। ਜਿੰਨੀਆਂ ਕੱਲ ਪਰਸੋਂ ਦੀਆਂ ਬਦਲੀਆਂ ਹੋਈਆਂ, ਸਾਰੀਆਂ ਦੀਆਂ ਸਾਰੀਆਂ ਦਿੱਲੀ ਚੋਂ ਹੋ ਰਹੀਆਂ। ਦੇਖੋ, ਸਾਰਿਆਂ ਨੂੰ ਪਹਿਲੇ ਤੇ ਅਫਸੋਸ ਦੀ ਗੱਲ ਇਹ ਹੈ ਕਿ ਜਿਹੜੀ ਪਾਰਟੀ ਇਹ ਸਾਰਿਆਂ ਨਾਲੋਂ ਵੱਧ ਮੰਗ ਕਰਦੀ ਰਹੀ ਕਿ ਕਨਸਟੀਟਿਊਸ਼ਨ ਦੇ ਮੁਤਾਬਕ, ਸਾਡੇ ਪਾਰਲੀਮੈਂਟਰੀ ਅਫੇਅਰਸ ਦੇ ਮੁਤਾਬਕ, ਇਹਨਾਂ ਦਾ ਕਹਿਣਾ ਹੁੰਦਾ ਸੀ ਕਿ ਤਿੰਨੋਂ ਸੈਸ਼ਨਸ ਦੇ ਵਿੱਚ ਮਿਨੀਮਮ ਸਿਟਿੰਗਸ ਚਾਲੀ ਹੋਣੀਆਂ ਚਾਹੀਦੀਆਂ, ਇੱਕ ਸੌ ਵੀਹ ਦਿਨ ਹੋਣੇ ਚਾਹੀਦੇ। Unfortunately, they have been running away, ਭੱਜਦੇ ਨਜ਼ਰ ਆ ਰਹੇ ਨੇ। ਗਵਰਨਮੈਂਟ ਕੋ ਪਰਫਾਰਮੈਂਸ ਵਿਖਾਉਣ ਨੂੰ ਕੁਝ ਵੀ ਹੈ ਨਹੀਂ। ਤਕਰੀਬਨ ਤੁਸੀਂ ਵੇਖੋ, ਪਹਿਲੀ ਦਫਾ ਹੋਇਆ ਪਚੱਤਰ ਸਾਲਾਂ ਦੇ ਵਿੱਚ ਕਿ ਵਿੰਟਰ ਸੈਸ਼ਨ ਹੀ ਨਹੀਂ ਬੁਲਾਇਆ ਗਿਆ। ਹੁਣ ਆ ਸਪੈਸ਼ਲ ਸੈਸ਼ਨ ਦਾ ਨਾਂ ਦੇ ਦਿੱਤਾ, ਕਿਸੇ ਨੂੰ ਪਤਾ ਹੀ ਨਹੀਂ ਸਪੈਸ਼ਲ ਸੈਸ਼ਨ ਕਿਹੜੀ ਗੱਲ ਕਰ। ਇਸ ਗੱਲ ਕਰਨ ਸਪੈਸ਼ਲ ਸੈਸ਼ਨ ਹੈ ਕਿ ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਇੱਥੇ ਸਰਕਾਰ ਭਗਵੰਤ ਮਾਨ ਤੇ ਰਨ ਨਹੀਂ ਕਰ ਰਹੇ, ਇੱਥੇ ਤੇ ਗੈਂਗਸਟਰਸ ਰਨ ਕਰ ਰਹੇ ਨੇ। ਫਿਰੌਤੀਆਂ ਦਾ ਦੌਰ, ਗੈਂਗਸਟਰਸ ਦਾ ਦੌਰ, ਡਰੱਗਸ ਦਾ ਦੌਰ, ਇਲੀਗਲ ਮਾਈਨਿੰਗ ਦਾ ਦੌਰ, ਗੁੰਡਾਗਰਦੀ ਦਾ ਦੌਰ। ਕੋਈ ਗਵਰਨਮੈਂਟ ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਸਰਕਾਰ ਨੂੰ ਵੀਹ ਮਹੀਨਿਆਂ ਬਾਅਦ ਪਤਾ ਲੱਗਾ ਕਿ ਇੱਕ ਮਹਿਕਮਾ ਜਿਹੜਾ ਸੀ ਉਹ ਐਗਜ਼ਿਸਟ ਹੀ ਨਹੀਂ ਕਰਦਾ। ਮੰਤਰੀ ਸਾਹਿਬ ਮੁੱਛਾਂ ਨੂੰ ਤਾ ਦੇ ਕੇ ਰੋਜ਼ ਨਵੀਂ ਤੋਂ ਨਵੀਂ ਡਿਸ਼ ਨੂੰ ਤੜਕਾ ਲਗਾਉਂਦੇ ਰਹੇ। ਵੀਹ ਮਹੀਨਿਆਂ ਬਾਅਦ ਪਤਾ ਲੱਗਾ ਇਹਨਾਂ ਕੋਲ ਤਾਂ ਮਹਿਕਮਾ ਹੀ ਹੈ ਨਹੀਂ। ਇਹ ਸਰਕਾਰ ਦਾ ਹਾਲ ਹਾਲ ਹੈ ਕਿ ਖੱਬੇ ਹੱਥ ਨੂੰ ਇਹ ਨਹੀਂ ਪਤਾ ਸੱਜਾ ਹੱਥ ਕੀ ਕਰ ਰਿਹਾ। EMPLOYEES ਦੁਖੀ, ਕੋਈ ਇੱਕ ਵੀ ਪ੍ਰੋਮਿਸ ਇਹੋ ਜਿਹਾ ਨਹੀਂ ਜਿਹੜਾ ਮੀਟ ਕੀਤਾ ਹੋਏ। ਦਿੱਲੀ ਵਾਲਿਆਂ ਦਾ ਕਬਜ਼ਾ ਪੰਜਾਬ ਤੇ ਹੋ ਗਿਆ। ਜਿਸ ਤਰ੍ਹਾਂ ਕਿਸੇ ਟਾਈਮ ਬ੍ਰਿਟਿਸ਼ ਇੰਡੀਆ ਦੇ ਸਰ ਜੌਨ ਲਾਰੈਂਸ ਆਏ ਸੀ ਸਿੱਖ ਰਾਜ ਤੇ ਕਾਬਜ਼ ਹੋਣ ਵਾਸਤੇ, ਇਸ ਤਰ੍ਹਾਂ ਹੀ ਅੱਜ ਮਨੀਸ਼ ਸਿਸੋਦੀਆ ਦਿੱਲੀ 'ਚ ਨਾ ਇਸ ਟਾਈਮ ਐਮਐਲਏ ਹੈ, ਨਾ ਮਿਨਿਸਟਰ ਹੈ। ਉਹਨੂੰ ਸੱਤ ਮਹਿਕਮੇ ਦੇ ਦਿੱਤੇ ਕਿ ਤੁਸੀਂ ਆ ਕੇ ਮਹਿਕਮੇ ਰਨ ਕਰੋ। ਦਾ ਮਤਲਬ ਤਿੰਨ ਸਾਲ ਬਾਅਦ ਇਹਨਾਂ ਨੂੰ ਇਹ ਸਾਫ਼ ਤੌਰ ਉਹਨਾਂ ਨੇ ਮੈਸੇਜ ਦਿੱਤਾ ਕਿ ਪੰਜਾਬੀ ਕਾਬਲ ਹੀ ਹੈ ਨਹੀਂ ਆਪਣੀ ਗਵਰਨਮੈਂਟ ਰਨ ਕਰ। ਕਿਹੜੀ ਪੋਜੀਸ਼ਨ ਦੇ ਵਿੱਚ ਸਿਸੋਦੀਆ ਆਇਆ, ਕਿਹੜੀ ਪੋਜੀਸ਼ਨ ਵਿੱਚ ਸਤਿੰਦਰ ਜੈਨ ਇੱਥੇ ਆਇਆ, ਕਿਹੜੀ ਪੋਜੀਸ਼ਨ ਦੇ ਵਿੱਚ ਆ ਜਿਹੜਾ ਵਿਪੁਲ ਕੁਮਾਰ, ਇਹ ਕਿਹੜੀ ਗੱਲ 'ਚ ਬੈਠਾ ਸੁਪਰ ਚੀਫ ਮਿਨਿਸਟਰ ਬਣਿਆ? ਚੀਫ ਮਿਨਿਸਟਰ ਧੋਖਾ ਕਰ ਰਿਹਾ ਪੰਜਾਬ ਨੂੰ, ਕਿਉਂਕਿ ਇਹਦੇ ਹੱਥ ਦੇ ਵਿੱਚ ਤਾਂ ਕੋਈ ਚੀਜ਼ ਹੀ ਹੈ ਨਹੀਂ। ਜਿੰਨੀਆਂ ਕੱਲ ਪਰਸੋਂ ਦੀਆਂ ਬਦਲੀਆਂ ਹੋਈਆਂ, ਸਾਰੀਆਂ ਦੀਆਂ ਸਾਰੀਆਂ ਦਿੱਲੀ ਚੋਂ ਹੋ ਰਹੀਆਂ।
ਕੇਜਰੀਵਾਲ ਸਾਹਿਬ ਦਾ ਸਾਰਾ ਪੈਰਾਫਰਨੀਲੀਆ ਜਿਹੜਾ ਦਿੱਲੀ ਚੋਂ ਕੱਢਿਆ, ਇੱਥੇ ਆ ਰਿਹਾ, ਪੰਜਾਬੀਆਂ ਤੇ ਬੋਝ ਬਣ ਰਿਹਾ। ਨੌਕਰੀਆਂ ਨਾਨ ਪੰਜਾਬੀਜ਼ ਨੂੰ ਜਾ ਰਹੀਆਂ। ਪੰਜਾਬੀਆਂ ਦਾ ਜੋ ਬੁਰਾ ਹਾਲ ਸਾਡੇ ਬਾਹਰੋਂ ਜਿਹੜੇ ਇਮੀਗ੍ਰੈਂਟਸ ਇੱਥੇ ਘੱਲੇ ਗਏ ਨੇ, ਜੋ ਸਾਡੇ ਨੌਜਵਾਨ ਬੱਚਿਆਂ ਦਾ ਹੋਇਆ, ਚੀਫ ਮਿਨਿਸਟਰ ਉੱਥੇ ਗਏ। ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ, ਮਾਨ ਸਾਹਿਬ, ਕੋਈ ਰੀਹੈਬਿਲਿਟੇਸ਼ਨ ਪੈਕੇਜ ਹੈ ਉਹਨਾਂ ਵਾਸਤੇ? ਕੀ ਆਫਰ ਕਰਨ ਗਏ ਹੋ ਤੁਸੀਂ? ਤੁਸੀਂ ਤੇ ਕਹਿੰਦੇ ਸੀ ਰਿਵਰਸ ਮਾਈਗ੍ਰੇਸ਼ਨ ਹੋਏਗੀ। ਇਹ ਰਿਵਰਸ ਮਾਈਗ੍ਰੇਸ਼ਨ ਕੀ ਇਸ ਢੰਗ ਦੀ ਹੋਏਗੀ ਜੀ? ਤੁਹਾਡੇ ਕੋਲ, ਤੁਸੀਂ ਹੋਮ ਮਿਨਿਸਟਰ ਹੋ, ਇੱਥੇ ਆਲਰੇਡੀ ਗਵਰਨਮੈਂਟ ਦੇ ਕੋਲ ਇਹਨਾਂ ਦੇ ਜਿਹੜੇ ਬਾਹਰ ਘੱਲਣ ਵਾਲੇ ਏਜੰਟਸ ਨੇ, ਇਹਨਾਂ ਦੇ ਅਗੇਂਸਟ ਕਾਨੂੰਨ ਹੈ ਨੇ, ਇੱਥੇ ਹਿਊਮਨ ਟ੍ਰੈਫਿਕਿੰਗ ਦੇ ਕਾਨੂੰਨ ਹੈ। ਤੁਸੀਂ ਹੁਣ ਜਾਗੇ ਹੋ, ਹੁਣ ਕੇਸ ਦਾਇਰ ਕਰਨੇ ਸ਼ੁਰੂ ਕੀਤੇ। ਕੀ ਤੁਸੀਂ ਪ੍ਰੋਮਿਸ ਕਰੋਗੇ ਪੰਜਾਬ ਦੇ ਲੋਕਾਂ ਨੂੰ ਕਿ ਜਿੰਨੇ ਇਹਨਾਂ ਬੱਚਿਆਂ ਕੋਲ ਪੈਸੇ ਗਏ, ਕਿਉਂਕਿ ਇਹ ਗੁੰਮਰਾਹ ਕਰਕੇ ਲੈ ਕੇ ਗਏ, ਕੀ ਇਹਨਾਂ ਕੋਲ ਰਿਕਵਰੀ ਹੋਏਗੀ? ਇਹ ਜਿਹੜੇ ਟਰੈਵਲ ਏਜੰਟਸ ਨੇ, ਇਹਨਾਂ ਦੀਆਂ ਜਾਇਦਾਦਾਂ ਤੁਸੀਂ ਕੁਰਕ ਕਰੋਗੇ? ਕਰੋੜਾਂ ਅਰਬਾਂ ਪਤੀ ਇਹ ਲੋਕ ਹੈ ਨੇ। ਤੇ ਮੇਰਾ ਸਿੱਧੇ ਤੌਰ ਇਹ ਮੰਨਣਾ ਕਿ ਇਸ ਧੰਦੇ ਦੇ ਵਿੱਚ ਵੱਡਾ ਰੋਲ ਪੰਜਾਬ ਪੁਲਿਸ ਦਾ। ਤੁਸੀਂ ਅੱਜ ਹੀ ਵੇਖਿਆ ਕਿ ਬਟਾਲੇ 'ਚ ਏਐਸਆਈ ਫੜਿਆ ਗਿਆ, ਜਿਹੜਾ ਫਿਰੌਤੀਆਂ ਬਾਹਰੋਂ ਲੈਣ ਦੇ ਵਿੱਚ ਸਾਰਿਆਂ ਨੂੰ ਸਹਾਈ ਹੁੰਦਾ ਸੀ। ਕਰੋੜਾਂ ਰੁਪਏ ਉਹਦੇ ਕੋਲ ਫੜੇ ਗਏ ਕਿ ਏਐਸਆਈ ਕੋਲ। ਫਿਰ ਇਹਨਾਂ ਨੇ ਪੰਜਾਹ ਸੱਠ ਸਿਪਾਹੀ ਹਵਲਦਾਰ ਕੱਢਤੇ ਨੇ। ਜਿਨ੍ਹਾਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਹੈ, ਉਹ ਹੋਮ ਮਿਨਿਸਟਰ ਸਿੱਧੇ ਤੌਰ ਭਗਵੰਤ ਮਾਨ ਰਿਸਪੌਂਸਿਬਲ ਹੈ, Director General of Police responsible ਨੇ। ਤੁਸੀਂ ਉਹਨਾਂ ਤੇ ਐਕਸ਼ਨ ਕਿਉਂ ਨਹੀਂ ਕੀਤਾ? ਇਹਦੇ ਵਿੱਚ ਇੱਕ ਡੀਐਸਪੀ ਕੱਢਿਆ ਗਿਆ, ਉਹ ਭਗੌੜਾ ਹੋ ਗਿਆ। ਡਰੱਗਸ ਦੇ ਵਿੱਚ ਇੱਕ ਆਈਜੀ ਹੈ, ਉਹ ਭਗੌੜਾ ਹੋਇਆ ਜੀ। ਇਹਨਾਂ ਤੋਂ ਕੋਈ ਗਵਰਨਮੈਂਟ ਦੱਸਣ ਸਹੀ, ਕੋਈ ਸਪੈਸ਼ਲ ਸੈਸ਼ਨ ਇਹਨੂੰ ਨਾ ਦਿੱਤਾ, ਸਾਨੂੰ ਦੱਸੋ ਸਪੈਸ਼ਲ ਕੀ ਇਹਦੇ ਚ ਕਿ ਪੰਜਾਬ ਪੰਜਾਬ ਨੂੰ ਕੰਪਲੀਟ ਤੁਸੀਂ ਵਿਹਲਿਆਂ ਕਰਕੇ ਰੱਖ ਦਿੱਤਾ, ਇਹ ਇਹ ਸਪੈਸ਼ਲ ਇਹਦੇ ਚ।
सरकार कह रही है कि भ्रष्टाचार पे लगाम कस, कसा जा रहा है लगातार। सर, आपको लगता है, सहमत हैं आप?
ਮੇਰਾ ਖਿਆਲ ਜਿੰਨੀ ਕਰਪਟ ਗਵਰਨਮੈਂਟ ਆ, ਅਜੇ ਤੱਕ ਨਹੀਂ ਕੋਈ ਗਵਰਨਮੈਂਟ ਹੋਈ। ਮੈਂ ਸਾਰਿਆਂ ਪਹਿਲੇ ਤੁਹਾਡੇ ਜ਼ਰੀਏ ਪੁੱਛਣਾ ਚਾਹੁੰਦਾ, ਅੱਜ ਭਗਵੰਤ ਮਾਨ ਇਹਦਾ ਜਵਾਬ ਦੇ ਕਿ ਵੀਹ ਹਜ਼ਾਰ ਕਰੋੜ ਰੁਪਈਆ ਕੇਜਰੀਵਾਲ ਨੇ ਕਿਹਾ ਸੀ ਅਸੀਂ ਮਾਈਨਿੰਗ ਚੋਂ ਹਰ ਸਾਲ ਦੇਵਾਂਗੇ। ਐਵਰੇਜ ਆਈ ਦੋ ਸੌ ਅਠਾਸੀ ਕਰੋੜ ਦੀ। ਜਿਹੜਾ ਉੱਨੀ ਹਜ਼ਾਰ ਸੱਤ ਸੌ ਕਰੋੜ ਹੈ, ਕਿੱਥੇ ਗਿਆ? ਤਿੰਨਾਂ ਸਾਲਾਂ ਦਾ ਸੱਠ ਹਜ਼ਾਰ ਕਰੋੜ ਰੁਪਈਆ ਬਣਦਾ। Where is that money? ਮੇਰਾ ਡਾਇਰੈਕਟ ਚਾਰਜ ਹੈ, ਸਾਰਾ ਪੈਸਾ ਇਲੀਗਲ ਮਾਈਨਿੰਗ ਦਾ ਦਿੱਲੀ ਵਿੱਚ ਜਾ ਰਿਹਾ ਤੇ ਸੀਐਮਓ ਜਾ ਰਿਹਾ। ਇਹਨਾਂ ਨੇ ਬਹੁਤ ਸਾਰੇ ਪਿਛਲੇ ਮਹੀਨਿਆਂ ਦੇ ਵਿੱਚ ਸੀਐਲਯੂਜ਼ ਕਰਕੇ ਦਿੱਤੇ ਨੇ। ਕਰੋੜਾਂ ਰੁਪਿਆਂ ਦੀ ਫਿਰੌਤੀ ਉਹ ਸੀਐਲਯੂਜ਼ ਤੋਂ ਲਈ ਹੈ। ਤੁਹਾਨੂੰ ਪਤਾ ਹੋਏਗਾ, ਵਿਜੀਲੈਂਸ ਨੇ ਅਠਤਾਲੀ ਤਹਿਸੀਲਦਾਰ, ਨਾਇਬ ਤਹਿਸੀਲਦਾਰ ਈਅਰ ਮਾਰਕ ਕੀਤੇ ਸੀ, ਜਿਨ੍ਹਾਂ ਦੇ ਅਗੇਂਸਟ ਉਹ ਕਹਿੰਦੇ ਕਰਪਸ਼ਨ ਦੇ ਚਾਰਜੇਸ, ਬੰਦਿਆਂ ਦੇ ਨਾਂ ਹੈ ਨੇ, ਉਹ ਸਾਰੇ ਦੇ ਸਾਰੇ ਉੱਥੇ ਹੀ ਲੱਗੇ।
ਅਮਰੂਦਾਂ ਦਾ ਸਕੈਮ ਹੋਇਆ, ਪੀਐਸਆਈ ਦਾ ਸਕੈਮ ਹੋਇਆ, ਹਰ ਸਕੈਮ ਚੱਲਦਾ। ਬਿਜਲੀ ਬੋਰਡ ਦਾ ਤੁਸੀਂ ਵੇਖਿਆ, ਇੱਕ ਐਡੀਸ਼ਨਲ ਚੀਫ ਇੰਜੀਨੀਅਰ ਗ੍ਰਿਫਤਾਰ ਹੋਇਆ, ਉਹਨੇ ਬਿਆਨ ਦਿੱਤਾ ਕਿ ਪੰਜਾਬ ਦੇ ਹਰ ਬਿਜਲੀ ਬੋਰਡ ਦੇ ਸਰਕਲ ਦੇ ਵਿੱਚ ਹਰਭਜਨ ਸਿੰਘ ਈਟੀਓ ਨੇ ਜ਼ਿੰਮੇਵਾਰੀ ਲਾਈ ਸੀ ਕਿ ਪੈਸਿਆਂ ਦੀ ਕਲੈਕਸ਼ਨ ਕਰਕੇ ਦਿਓ, ਅਸੀਂ ਦਿੱਲੀ ਘੱਲਣਾ। ਉਹ ਬੰਦਾ ਗ੍ਰਿਫਤਾਰ ਹੋਇਆ, ਉੱਥੇ ਦਾ ਉੱਥੇ ਹੀ ਕੰਮ ਰਹਿ ਗਿਆ ਜੀ। ਸਾਨੂੰ ਇਹਨਾਂ ਗੱਲਾਂ ਦਾ ਜਵਾਬ ਦਾ, ਮੇਰਾ ਖਿਆਲ ਮੋਸਟ ਕਰਪਟ ਗਵਰਨਮੈਂਟ। ਇਹਨਾਂ ਦੇ ਸਾਰੇ ਮਿਨਿਸਟਰ, ਸਾਰੇ ਮਿਨਿਸਟਰ, ਸਾਰੇ ਐਮਐਲਏਜ਼, ਰਿਸ਼ਵਤ ਤੋਂ ਇਲਾਵਾ ਕੰਮ ਹੀ ਇਹਨਾਂ ਨੂੰ ਕੋਈ।
ਬਾਜਵਾ ਸਾਹਿਬ।
ਦੋਨੋਂ ਦੋਨੋਂ ਹੱਥੇ ਪੈਸੇ ਇਕੱਠੇ ਕੀਤੇ ਜਾ ਰਹੇ ਨੇ, ਵੱਡੀ ਲੁੱਟ ਹੋ ਰਹੀ। ਅੱਜ ਥਾਣਿਆਂ ਦੇ ਵਿੱਚ, ਅੱਜ ਤਹਿਸੀਲਾਂ ਦੇ ਵਿੱਚ ਰੇਡ ਜਿਹੜੇ ਨੇ ਕਈ ਗੁਣਾ ਇਹ ਕਮਿਸ਼ਨ ਦੇ ਚਲੇ ਗਏ। ਇੱਕ ਇਹਨਾਂ ਦੇ ਰੈਵਨਿਊ ਦੇ ਕਿਸੇ ਰਿਟਾਇਰਡ ਅਫਸਰ ਨੇ ਇਹ ਦੱਸਿਆ ਕਿ ਤਕਰੀਬਨ ਇੱਕ ਹਜ਼ਾਰ ਕਰੋੜ ਰੁਪਏ ਦੀ ਕਲੈਕਸ਼ਨ ਸਾਰੀਆਂ ਸਾਡੀ ਪੰਜਾਬ ਦੀ ਤਹਿਸੀਲਸ ਦੇ ਵਿੱਚ ਰਿਸ਼ਵਤ ਦੇ ਤੌਰ ਤੇ ਰਜਿਸਟਰੀਆਂ ਕਰਾਉਣ ਤੇ, ਇੰਤਕਾਲ ਕਰਾਉਣ ਤੇ ਇੱਕ ਹਜ਼ਾਰ ਕਰੋੜ ਰੁਪਈਆ, ਤਕਰੀਬਨ ਬਾਰਾਂ ਹਜ਼ਾਰ ਕਰੋੜ ਰੁਪਈਆ ਸਾਲ ਦਾ ਬਣਦਾ, ਇਹ ਰਿਸ਼ਵਤ ਜਾਂਦੀ। ਓਪਨ ਬੋਲੀਆਂ ਲੱਗੀਆਂ ਨੇ, ਸੇਮ ਆਫੀਸਰਸ ਨੇ, ਕੋਈ ਆਨਸਰੇਬਲ ਹੈ ਨਹੀਂ। ਅਮਰੂਦਾਂ ਦੇ ਸਕੈਮ ਵਿੱਚ ਜਿਹੜੇ ਅਫਸਰ ਨੇ, ਥੱਲੜਿਆਂ ਨੂੰ ਗ੍ਰਿਫਤਾਰ ਕਰ ਲੈਂਦੇ, ਸਿਪਾਹੀਆਂ ਹੌਲਦਾਰਾਂ ਨੂੰ, ਉਤਲਿਆਂ ਨੂੰ ਪੁੱਛਦਾ ਕੋਈ ਨਹੀਂ। ਐਂਡ ਇਹ ਸਿੱਧੋ ਮੈਂ ਸਿੱਧਾ ਚਾਰਜ ਲਾ ਰਿਹਾ ਡਾਇਰੈਕਟਲੀ, ਜਿਨ੍ਹਾਂ ਦਿਨਾਂ ਦੇ ਵਿੱਚ ਕੇਜਰੀਵਾਲ ਅੰਦਰ ਸੀ, ਇਹ ਜਿੰਨਾ ਪੈਸਿਆਂ ਦੀ ਹੁੰਦੀ ਰਹੀ ਹੈ, ਲੁੱਟ ਖਸੁੱਟ ਹੋਈ ਹੈ, ਫਿਰੌਤੀਆਂ ਹੋਈਆਂ ਨੇ, ਇਹਦੇ ਚ ਸਿੱਧੇ ਤੌਰ C M O responsible, senior most officers responsible ਨੇ।
रवनीत बिट्टू जी कह रहे हैं कि इस्तीफा देना चाहिए मुख्यमंत्री को, दूसरी तरफ कुंवर विजय प्रताप कह रहे हैं कि मुख्यमंत्री को अब ये पद किसी और को देना चाहिए। तो आपको लगता है कि
ਮੈਂ ਰਵਨੀਤ ਬਿੱਟੂ ਨੂੰ ਕਹਿਣਾ ਚਾਹੁੰਦਾ, ਜੇ ਸੀਐਮਓ ਦਾ ਅਸਤੀਫਾ ਦਿਵਾਣਾ ਚੀਫ ਮਿਨਿਸਟਰ ਦਾ, ਤੇ ਘੱਟ ਕੋਲ ਆਪਣੀ ਵਿਚੋਲਗੀ ਤੇ ਬੰਦ ਕਰ। ਮਿਨਿਸਟਰੀ ਆਫ ਹੋਮ ਅਫੇਅਰਸ ਇਹਨਾਂ ਤੇ ਹਰ ਦਸਵੇਂ ਦਿਨ ਤੂੰ ਭਗਵੰਤ ਮਾਨ ਨੂੰ ਮਿਲਾਨਾ, ਇੱਥੇ ਤੁਸੀਂ ਡਰਾਮਾ ਕਰੀ ਜਾਂਦੇ ਹੋ ਉਹਦੇ ਘਰ ਦੇ ਬਾਹਰ ਖਲੋ ਕੇ, ਹਰ ਰੋਜ਼ ਚਾਰ ਵਾਰ ਤੂੰ ਗੱਲ ਕਰਨਾ।
ਬਾਜਵਾ ਸਾਹਿਬ, ਜਿਹੜਾ ਤੁਸੀਂ ਚਾਰਜ ਲਾ ਰਹੇ ਹੋ, ਜਿਹੜਾ ਤੁਸੀਂ
ਇਹ ਮੇਰਾ ਸਿੱਧਾ ਚਾਰਜ ਹੈ ਕਿ ਬਕਾਇਦਾ ਤੌਰ ਭਾਜਪਾ ਜਿਹੜੀ ਹੈ, ਇਹ ਥਰੂ ਰਵਨੀਤ ਬਿੱਟੂ ਇਹਦੇ ਨਾਲ in touch, every single day they are in touch. ਪਿਛਲੇ ਦਿਨ ਵੀ ਗੁਪਤ ਮੀਟਿੰਗ।
ਬਾਜਵਾ ਸਾਹਿਬ, ਤੁਹਾਡੀ ਮੰਗ ਕੀ ਹੈ? ਜਿਹੜੀ ਤੁਸੀਂ ਕਰਪਸ਼ਨ ਦੇ ਚਾਰਜ ਲਾ ਰਹੇ ਹੋ, ਤੁਹਾਡੀ ਡਿਮਾਂਡ ਕੀ ਹੈ?
ਹਾਂਜੀ, ਮੇਰੇ ਵੇਖੋ ਗੱਲ ਤੁਸੀਂ, ਅਸੀਂ ਚਾਹੁੰਦੇ ਆ ਫ੍ਰੀ ਐਂਡ ਫੇਅਰ ਇਨਕੁਆਰੀ ਹੋਏ, ਪਰ ਕਰੇਗਾ ਕੌਣ?
ਤੁਸੀਂ ਚਾਹੁੰਦੇ ਕੀ? ਹਾਂ, ਕੌਣ ਕਰੇ?
ਜਦੋਂ ਕਰਵਾਉਣ ਵਾਲੇ ਇਹ ਨੇ ਤੇ ਕੌਣ ਇਹ ਕਰੇਗਾ ਜੀ? ਤੁਸੀਂ ਸਮਝਦੇ ਹੋ ਕਿ ਇਹਨਾਂ ਦੇ ਵਿੱਚ ਕੋਈ ਬੰਦਾ, ਅਜੇ ਲਿਕਰ ਦਾ ਸਕੈਮ ਜਿਹੜਾ ਦਿੱਲੀ 'ਚ, ਅਜੇ ਸੈਂਟਰਲ ਗਵਰਨਮੈਂਟ ਨੇ ਪੰਜਾਬ ਦੇ ਵਿੱਚ ਇਹਨਾਂ ਦਾ ਪ੍ਰੋਬ ਸ਼ੁਰੂ ਨਹੀਂ ਕੀਤਾ। ਸਾਨੂੰ ਕੋਈ ਆਸ ਉਮੀਦ ਇਹਨਾਂ ਤੇ ਹੈ ਨਹੀਂ ਮਦਨ ਜੀ। ਜੇ ਤੁਸੀਂ ਸੋਚੋ ਇਹਦੇ ਤੇ ਆਸ ਉਮੀਦ ਹੈ ਤੇ ਰਲੇ ਨੇ ਜੀ। ਕਰੋੜਾਂ ਦੇ ਵਿੱਚ ਹਵਾਲੇ ਦੇ ਜ਼ਰੀਏ ਪੈਸਾ। ਮੈਂ ਭਗਵੰਤ ਨੂੰ ਪੁੱਛਣਾ ਚਾਹਨਾ, ਜਿਹੜਾ ਮੈਲਬਨ ਤੇ ਆਸਟ੍ਰੇਲੀਆ 'ਚ ਗਿਆ, ਜਿਹੜਾ ਕੈਨੇਡਾ 'ਚ ਗਿਆ, ਉਹ ਕਿਹਦਾ ਪੈਸਾ?
ਕੀ ਇਹਦੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕਰਾਉਣਾ ਚਾਹਣਗੇ? ਇਹ ਜਿਹੜਾ ਪੈਸਾ ਪਿਛਲੇ ਸਾਲਾਂ ਵਿੱਚ ਸੀਐਲਯੂ ਤੋਂ ਪੈਸੇ ਲਏ, ਮਾਈਨਿੰਗ ਤੋਂ ਪੈਸੇ ਲਏ, ਸ਼ਰਾਬ ਚੋਂ ਪੈਸੇ ਲਏ ਨੇ, ਆ ਰੈਵਨਿਊ ਦੇ ਵਿੱਚ ਰੋਜ਼ ਪੈਸੇ ਜਾ ਰਹੇ ਨੇ, ਇਹ ਪੈਸਾ ਜਾ ਕਿੱਥੇ ਗਿਆ? ਡਰੱਗਸ ਦਾ ਜਿਹੜਾ ਪੈਸਾ ਸਾਨੂੰ ਪਤਾ ਲੱਗਾ ਆਸਟ੍ਰੇਲੀਆ ਦੇ ਵਿੱਚ, ਕੈਨੇਡਾ ਦੇ ਵਿੱਚ ਵੱਡੇ ਪੈਮਾਨੇ ਤੇ ਵਾਇਆ ਹਵਾਲਾ ਜਾ ਰਿਹਾ। ਕਰਵਾਓ ਇਹਦੀ ਇਨਵੈਸਟੀਗੇਸ਼ਨ। ਮੇਰਾ ਸਿੱਧਾ ਚਾਰਜ ਹੈ ਕਿ ਇਹ ਰਿਸਪੌਂਸਿਬਲ।
ਬਾਜਵਾ ਸਾਹਿਬ, ਸਰਕਾਰ ਮੈਂਟਲ ਹੈਲਥ ਪਾਲਿਸੀ ਲੈ ਕੇ ਆ ਰਹੀ ਹੈ, ਕਿ ਕਿਸਾਨਾਂ ਦੇ ਲਈ ਹੈਲਪਫੁਲ ਹੋਏਗੀ ਔਰ ਜਿਹੜੇ ਡਿਪੋਰਟ ਕੀਤੇ ਨੇ ਲੋਕ, ਉਹਨਾਂ ਵਾਸਤੇ ਹੈਲਪ?
ਮੈਂਟਲ ਹੈਲਥ ਤੇ ਮੇਰਾ ਖਿਆਲ ਇਹਨਾਂ ਵਾਸਤੇ ਸਾਰਿਆਂ ਨੂੰ ਬੈਟਰ ਰਹੇਗਾ, ਹੋਰ ਤੇ ਕਿਸੇ ਨੂੰ ਫਾਇਦਾ ਹੋਏ ਨਾ ਹੋਏ। ਇਸ ਬਿਮਾਰੀ ਦਾ ਜ਼ਿਆਦਾ ਲਾਭ ਸਿੱਧੇ ਤੌਰ ਭਗਵੰਤ ਨੂੰ ਤੇ ਇਹਦੀ ਕੈਬਨਿਟ ਨੂੰ ਚਾਹੀਦਾ, ਕਿਉਂਕਿ ਇਹਨਾਂ ਦੇ ਵਿੱਚ ਕੋਈ ਸਟੇਬਲ ਹੀ ਬੰਦਾ ਹੈ ਨਹੀਂ। ਬਹੁਤਾ ਚਿਰ ਇਹਨੇ ਲਾਸਟ ਕਰਨਾ ਨਹੀਂ। ਤੁਹਾਨੂੰ ਮੈਂ ਪਹਿਲੇ ਦੱਸਿਆ ਸੀ, ਜਦੋਂ ਵੀ ਕਿਤੇ ਪੰਜ ਚਾਰ ਮਹੀਨਿਆਂ ਜਹਾਜ਼ ਲੱਗਾ ਮਹਾਰਾਸ਼ਟਰ ਵਾਲਾ ਆ ਕੇ, ਏਕਨਾਥ ਸ਼ਿੰਦੇ ਤਿਆਰੀ 'ਚ ਪੂਰਾ।
ਬਾਜਵਾ ਜੀ, Congress ਦੀ ਰਣਨੀਤੀ ਕੀ ਹੈ ਅੱਜ ਦੀ ਵੈਸੇ ਅੰਦਰ ਸਦਨ?
ਇਹ ਸਾਡੀ ਰਣਨੀਤੀ ਤੇ ਇਹਨਾਂ ਨੂੰ ਐਕਸਪੋਜ਼ ਕਰਨ ਦੀ ਜੀ, ਸਦਨ ਦੇ ਵਿੱਚ ਪੰਜਾਬ ਦੇ ਲੋਕਾਂ ਸਾਹਮਣੇ ਐਕਸਪੋਜ਼ ਕਰਨ ਦੀ ਹੈ ਕਿ ਕਿਸ ਕਿਸਮ ਦੇ ਲੋਕ ਤੁਸੀਂ ਲੈ ਕੇ ਆਂਦੇ ਸੀ। ਇਹ ਚੇਂਜ ਲੈ ਕੇ ਆਣਗੇ ਜੀ। ਇਹਨਾਂ ਨੇ ਪੰਜਾਬ ਨੂੰ ਤੇ ਟੋਟਲੀ ਸਟੈਂਡ ਸਟਿਲ ਤੇ ਕਰ ਦਿੱਤਾ। ਕੋਈ ਪੰਜਾਬੀ ਵਾਸਤੇ ਕੋਈ ਫਿਊਚਰ ਨਹੀਂ। ਬਾਰਡਰ ਸਾਡੇ ਬੰਦ ਨੇ। ਕਿਸੇ ਪੰਜਾਬ ਦੇ ਇੱਕ ਪਿੰਡ, ਇੱਕ ਸ਼ਹਿਰ ਦੇ ਵਿੱਚ ਕੋਈ ਇੱਕ ਆਨੇ ਦਾ
ਏਜੰਡਾ ਤੁਹਾਡੇ ਕੋਲੇ ਪਹੁੰਚ ਗਿਆ ਜੀ ਵਿਧਾਨ ਸਭਾ ਦਾ?
ਵੇ ਤੁਸੀਂ ਹੈਰਾਨੀ ਹੋਏਗੀ, ਅਜੇ ਤੱਕ as a leader of the opposition ਅੱਜ ਕੁਐਸਚਨ ਅੱਜ ਕੁਐਸਚਨ ਆਰ ਲੱਗਾ, ਸਾਨੂੰ ਅਜੇ ਤੱਕ ਜਵਾਬ ਨਹੀਂ ਪਹੁੰਚੇ। ਸਾਡੇ ਕੋਲ ਕੋਈ ਏਜੰਡਾ ਨਹੀਂ ਕਿ ਅੱਜ ਹੋਣਾ ਕੀ ਹੈ।
ਅੱਛਾ।
ਇਸ ਕਿਸਮ ਦੀ ਗਵਰਨਮੈਂਟ ਹੈ ਜੀ।
सर, आप कह रहे थे कि बीजेपी के टच में मान साहब, बात अधूरी रह गई।
नहीं, मैंने तो आपको बता रखा है, ये आज से नहीं, पिछले साल डेढ़ से मैंने फ्लोर ऑफ the house पर भी कहा, विधानसभा में भी कहा कि this man is very much in touch with the Bharatiya Janata Party. जब केजरीवाल इसको हटाने का फैसला करेगा तो ये अपना सामान उठाकर वहां चला जाएगा। और बिट्टू गो बिटवीन है, जो पुल का काम करता है वो बिट्टू करता है। और ये टोटली ड्रामा है। जितने बिट्टू शिट्टू के आदमी पकड़े हैं, वीवीआईपी ट्रीटमेंट उनको मिल रही है और ड्रामा रचाया जा रहा है।
आम आदमी पार्टी के विधायक अभी भी आपके संपर्क में हैं सर?
ਬਾਜਵਾ ਸਾਹਿਬ, ਫਾਈਨੈਂਸ਼ੀਅਲ
हाँ जी,
आम आदमी पार्टी के विधायक अभी भी आपके संपर्क में हैं?
सौ परसेंट है जी।
कितने हैं सर, कब तक?
सारे मैंने आपको नंबर तो बताने नहीं, मगर जितने मैंने बताए उतने हैं।
तीस।
ये जैसे दिलजीत दोसांझ के जो शो होता है उसकी एडवांस बुकिंग होती है, जो अगले साल शो होगा अब टिकटें बिकती हैं, तो ये एडवांस बुकिंग करा रहे हैं हमारे साथ।
ਬਾਜਵਾ ਸਾਹਿਬ
मैं नाम नहीं आपको बताऊंगा, जितना नंबर बता रखा बिल्कुल है। हाथ जोड़ते रहते, इधर भी मुझे असेंबली में इशारा करते, हमारा नाम ना ले लेना। <laughs>
ਬਾਜਵਾ ਸਾਹਿਬ, ਫਾਈਨੈਂਸ਼ੀਅਲ ਕ੍ਰਾਈਸਿਸ ਪੰਜਾਬ ਦੇ ਵਿੱਚ ਬਹੁਤ ਵੱਡਾ ਹੈਗਾ। ਹੁਣ ਤੱਕ ਕਰਜ਼ੇ ਦੀ ਲਿਮਟ ਜਿੰਨੀ ਸੀਗੀ, ਤਿੰਨ ਮਹੀਨੇ ਪਹਿਲਾਂ ਹੀ ਉਹ ਪੂਰੀ ਹੋ ਚੁੱਕੀ ਆ। ਹੁਣ ਕਰਜ਼ਾ ਲੈਣ ਦੀ ਵੀ ਹੈਸੀਅਤ ਦੇ ਵਿੱਚ ਪੰਜਾਬ ਹੈ ਨਹੀਂ। ਤੁਸੀਂ ਵਾਈਟ ਪੇਪਰ ਦੀ ਕੋਈ ਮੰਗ ਕਰੋਗੇ? ਕਿਉਂਕਿ ਫਾਈਨੈਂਸ਼ੀਅਲ ਕੰਡੀਸ਼ਨ ਪੰਜਾਬ ਦੀ ਪਤਾ ਹੋਣਾ ਚਾਹੀਦਾ ਕਿ ਸਟੇਟ ਕਿੱਥੇ ਜੇ ਖੜਾ ਇਸ ਟਾਈਮ। ਉੱਨੀ ਹਜ਼ਾਰ ਕਰੋੜ ਰੁਪਏ ਸਬਸਿਡੀ ਇਲੈਕਟ੍ਰਿਸਿਟੀ ਦਾ, ਇਸ ਤੋਂ ਇਲਾਵਾ ਚਾਰ ਹਜ਼ਾਰ ਕਰੋੜ ਰੁਪਏ ਹਾਲੇ ਤੱਕ ਪੈਂਡਿੰਗ ਪਿਆ ਪੀਐਸ।
देखो, ਵਾਈਟ ਪੇਪਰ ਕਾਲੇ ਰਾਜ ਦੇ ਵਿੱਚ ਵਾਈਟ ਪੇਪਰ ਦੀ ਅਸੀਂ ਮੰਗ ਕਰਾਂਗੇ। ਰਾਜ ਕਾਲਾ, ਮੰਗ ਅਸੀਂ ਵਾਈਟ ਪੇਪਰ ਰਹੇ ਹਾਂ। ਕੀ ਇਹਨਾਂ ਕੋ ਪੇਪਰ ਮੰਗਾਂਗੇ? ਪੇਪਰ ਤੇ ਸਾਰੇ ਪੰਜਾਬ ਦੇ ਜਿਹੜੇ ਨੇ ਇਹਨਾਂ ਗਿਰਵੀ ਕਰ ਦਿੱਤੇ ਨੇ।
यार, मैं बाइट करवा रही हूँ, आप बात करो।
ਤੋ ਸਾਰੀ ਗੱਲਬਾਤ ਤੁਹਾਡੇ ਸਾਹਮਣੇ ਹੈ।
बाजवा जी की आवाज आ रही होगी।
ਇਹ बर्बादें गुलिस्तां करने को ਕਹਿੰਦੇ एक ही उल्लू काफी है, हर शाख पे उल्लू बैठा है, अंजाम गुलिस्तां क्या होगा। ਪੰਜਾਬ ਦੇ ਤੇ ਹਾਲਾਤ ਉਹ ਨੇ, ਲੋਕਾਂ ਦੇ ਕੰਨਾਂ ਨੂੰ ਹੱਥ ਲਵਾਤੇ, ਲੋਕ ਉਡੀਕਦੇ ਫਿਰਦੇ ਨੇ ਇਲੈਕਸ਼ਨ ਆਏ ਤੇ ਤੁਸੀਂ ਵੇਖਿਓ ਇਹਨਾਂ ਦੀ ਛਿੱਲ ਲਾਹੁੰਦੇ ਕਿਸ ਤਰ੍ਹਾਂ।
ਬਾਜਵਾ
ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣ ਦੀ ਗੱਲਬਾਤ ਕਹੀ ਜਾ ਰਹੀ ਸੀਗੀ। ਦਿੱਲੀ ਦੇ ਵਿੱਚ ਪੱਚੀ ਸੌ ਮੰਗ ਕਰ ਰਹੇ ਨੇ, ਹਾਲੇ ਤੱਕ ਦਿਨ ਚਾਰ ਵੀ ਨਹੀਂ ਹੋਏ ਸਰਕਾਰ ਬਣੇ ਨੂੰ।
ਛੋਟੇ ਵੀਰ, ਇਹਨਾਂ ਕੋ ਤੇ ਜ਼ਹਿਰ ਖਾਣ ਜੋਗੇ ਪੈਸੇ ਨਹੀਂ, ਇਹਨਾਂ ਹਜ਼ਾਰ ਰੁਪਈਆ ਕਿਸੇ ਨੂੰ ਕੀ ਦੇਣਾ?
ਪੰਜਾਬ 'ਚ ਤਿੰਨ ਸਾਲ ਹੋ ਗਏ।
ਬਾਜਵਾ ਜੀ, ਤੁਸੀਂ ਉਹਦੇ ਤਾਂ ਸਟੈਂਡ ਕਰਦੇ ਹੋ ਤੀਹ ਤੀਹ ਵਿਧਾਇਕ ਜਿਹੜੇ?
ਮੈਂ ਕਿਹਾ ਜੀ, ਇਹਨਾਂ ਕੋਲ ਜ਼ਹਿਰ ਖਾਣ ਜੋਗੇ ਪੈਸੇ ਹੈ ਨਹੀਂ, ਇਹਨਾਂ ਨੇ ਔਰਤਾਂ ਨੂੰ ਕੀ ਦੇਣਾ?
ਬਾਜਵਾ ਜੀ, ਤੀਹ ਤੀਹ
ਜ਼ਹਿਰ ਖਾਣ ਜੋਗੇ ਪੈਸੇ ਆ।
ਤੁਸੀਂ ਮੰਗ ਕਰੋਗੇ ਵਿਧਾਨ ਸਭਾ ਦੇ ਅੰਦਰ ਜੀ ਇਸ ਚੀਜ਼?
ਵਿਧਾਇਕਾਂ
ਉਹ ਮੈਂ ਤੇ ਸਾਰੀਆਂ ਹੀ ਮੰਗਾਂ ਰੱਖਾਂਗੇ, ਇਹਨਾਂ ਕੋਲ ਕੁਝ ਹੋਏ। ਇਹ ਮੰਗਤਿਆਂ ਕੋ ਕੀ ਮੰਗਾਂ ਜੀ?
ਬਾਜਵਾ ਜੀ, ਤੀਹ ਵਿਧਾਇਕ ਜਿਹੜੇ ਤੁਹਾਡੇ ਥੋੜੇ ਵਧੇ ਆ ਕਿ ਹੱਲੇ ਨਹੀਂ ਜਿਹੜੇ ਤੁਹਾਡੇ ਸੰਪਰਕ 'ਚ ਨੇ?
ਹੁਣ ਬੱਤੀਆਂ ਤੇ ਪਹੁੰਚ ਗਏ ਨੇ, ਬੱਤੀਆਂ ਤੇ।